ਗਾਜ ਵਜ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਹਾਲਾਤ ਪੰਜਾਬ ਦੇ ਕਿਉਂ ਬਣ ਗਏ ਜ਼ਿੰਮੇਵਾਰ ਕੌਣ ਆਪਾਂ ਹਰ ਵਾਰੀ ਦੋਸ਼ੀ ਠਹਿਰਾਦਨੇ ਵੀ ਸਰਕਾਰਾਂ ਤੱਕਾ ਕਰਦੀਆਂ ਨੇ ਕੱਲ ਖਾੜੇ ਪਿੰਡ ਦੇ ਵਿੱਚ ਟਕਰਾ ਹੋਇਆ ਲੋਕਾਂ ਦਾ ਪੁਲਿਸ ਦੇ ਨਾਲ ਉੱਥੇ ਵੀ ਆਈ ਇੱਕ ਫੈਕਟਰੀ ਲੱਗ ਰਹੀ ਹੈ ਅਸੀਂ ਰਪਾਣੇ ਜ਼ਿਲ੍ਹਾ ਮੁਕਸਰ ਦੇ ਵਿੱਚ ਗਏ ਰਹੂੜਿਆਂ ਵਾਲੀ ਪਿੰਡ ਰਪਾਣੇ ਦੀ ਫੈਕਟਰੀ ਉੱਥੇ ਆਲੇ-ਦਾਲੇ ਘੱਟੋ-ਘੱਟ 15-20 ਪਿੰਡਾਂ ਨੂੰ ਪ੍ਰਭਾਵਿਤ ਕਰਦੀ ਹੈ ਅਸੀਂ ਉਸ ਪਿੰਡ 'ਚ ਗਏ ਵੱਡਾ ਪਿੰਡ ਹੈ ਫੈਕਟਰੀ ਦੇ ਵਿਰੋਧ ਦੇ ਵਿੱਚ ਸਾਡੇ ਨਾਲ ਖੜੇ ਆ ਕੇ 50 ਬੰਦੇ ਤੇ 80 ਬੰਦੇ ਸਾਡੇ ਵਿਰੋਧ ਚ ਖੜ ਕੇ ਆ ਕੇ ਆਹ ਤੁਹਾਡੇ 30 ਤਰੀਕ ਨੂੰ ਇੱਥੇ ਲੋਕਾਂ ਨੂੰ ਪੁੱਛਣਾ ਆਉਣਗੇ ਜਿਹਨੂੰ ਪਬਲਿਕ ਹੀਅਰਿੰਗ ਕਹਿੰਦੇ ਆ ਵੀ ਲੋਕਾਂ ਨੂੰ ਪੁੱਛਿਆ ਜਾਵੇ ਫੈਕਟਰੀ ਲੱਗਣੀ ਚਾਹੀਦੀ ਏ ਕਿ ਨਹੀਂ ਲੱਗਣੀ ਚਾਹੀਦੀ ਤੁਸੀਂ ਦੇਖ ਲਿਓ ਬਹੁਤੇ ਲੋਕ ਉਹਨਾਂ ਦੇ ਹੱਕ ਚ ਭੁਗਤਣਗੇ ਆ ਕੇ ਜਮੀਨਾ ਕਿਨੇ ਦਿੱਤੀਆਂ ਚਲੋ ਇਹਦਾ ਜਿਹੜੀ ਸੋਡੇ ਵਾਲੀ ਫੈਕਟਰੀ ਆ ਇਹਦਾ ਪੰਚਾਇਤੀ ਜ਼ਮੀਨ ਸੀ ਸ਼ਾਮਲਾਟੀ ਜ਼ਮੀਨ ਸੀਗੀ ਆ ਪਿਛਲੀ ਸਰਕਾਰ ਨੇ ਬੰਝ ਗੱਡਿਆ ਕਾਂਗਰਸੀਆਂ ਨੇ ਉਹਨਾਂ ਨੇ ਇਹ ਜ਼ਮੀਨ ਦੇ ਉੱਤੇ ਲਿਆ ਕੇ ਫੈਕਟਰੀ ਦੇ ਮਾਲਕਾਂ ਨੂੰ ਇਹ ਜ਼ਮੀਨ ਅਕਵਾਇਰ ਕਰਕੇ ਜਾਂ ਜ਼ਮੀਨ ਕਿਸੇ ਵੀ ਤਰੀਕੇ ਨਾਲ ਲੀਜ਼ ਤੇ ਦੇਤੀ ਪਰ ਜਿਹੜੀਆਂ ਹੋਰ ਥਾਵਾਂ ਤੇ ਆਪਾਂ ਥਾਂ ਥਾਂ ਦੇਖ ਰਹੇ ਆ ਪੰਜਾਬ ਦੇ ਵਿੱਚ ਕਾਰਖਾਨੇ ਲੱਗ ਰਹੇ ਆ ਉਹਨਾਂ ਲਈ ਜ਼ਮੀਨ ਕੌਣ ਦੇ ਰਿਹਾ? ਜ਼ਿੰਮੇਵਾਰ ਕੌਣ ਆ? ਆ ਜਿੱਥੇ ਅੱਜ ਆਪਾਂ ਖੜੇ ਆ ਇਤਿਹਾਸਕ ਧਰਤੀ ਆ ਤੇ ਨਾਲ ਨੀਲੋਂ ਵਾਲੀ ਨਹਿਰ ਜਾਂਦੀ ਆ। ਇਹੀ ਨਹਿਰ ਸਾਡੇ ਬਟਿੰਡੇ ਵੀ ਜਾਂਦੀ ਆ। ਦਰਾਹੇ ਤੋਂ ਅੱਗੇ ਜਿਹੜੀਆਂ ਤਿੰਨ ਹੋ ਜਾਂਦੀਆਂ ਨੇ। ਇਹ ਨਹਿਰ ਦੇ ਉੱਤੇ ਫੈਕਟਰੀ ਲੱਗਣ ਦਾ ਕਾਰਨ ਹੈ ਵੀ ਸਾਰਾ ਪੰਜਾਬ ਪ੍ਰਭਾਵਿਤ ਹੋਣਾ। ਕਿ ਅੱਗੇ ਜਿਹੜੀਆਂ ਤਨ ਨਹਿਰਾ ਦਰਾਹੇ ਤੋਂ ਪਾਰਦੀਆਂ ਨੇ ਨਿਕਲਦੀਆਂ ਨੇ ਉਹ ਸਾਰੇ ਪੰਜਾਬ ਜਾਂਦੀਆਂ ਬਟਿੰਡਾ ਮਾਨਸਾ ਪਟਿਆਲਾ ਸਰੂਰ ਅੱਗੇ ਉਹ ਮੁਕਸੁਰ ਤੱਕ ਚੱਲੀਆਂ ਜਾਂਦੀਆਂ ਨੇ ਇੱਥੇ ਆਪਾਂ ਬੋਲਿਆ ਤੁਸੀਂ ਵੀ ਇੱਥੇ ਰੌਲਾ ਪਾਇਆ ਹੁੱਕੇ ਦਿੱਤੇ ਪ੍ਰਚਾਰ ਕੀਤਾ ਵੀ ਭਾਈ ਆਜੋ ਆਪਾਂ ਫੈਕਟਰੀ ਦੇ ਖਿਲਾਫ ਇਕੱਠੇ ਹੋਣਾ ਕਿੰਨੇ ਕੁ ਬੰਦੇ ਆਏ ਆ ਭਾਈ 30 ਤਰੀਕ ਨੂੰ ਕਿੰਨੇ ਕੁ ਬੰਦੇ ਆਉਣਗੇ ਅਸੀਂ 3 ਦਸੰਬਰ ਨੂੰ ਲੁਧਿਆਣਾ ਇਕੱਠ ਰੱਖਿਆ ਸੀਗਾ ਵੀ ਬੁੱਢੇ ਦਰਿਆ 'ਚ ਪੈਂਦਾ ਜਿਹੜਾ ਕਾਲਾ ਪਾਣੀ ਆ ਜਿਹੜਾ ਜ਼ਹਿਰ ਆ ਉਹ ਬੰਦ ਕਰਨਾ ਆਓ ਪੰਜਾਬ ਦੇ ਲੋਕ ਉੱਠ ਕੇ 6 ਮਹੀਨੇ ਸਾਡੀ ਟੀਮ ਜੈਸਲਮੇਰ ਗੰਗਾ ਨਗਰ ਬੀਕਾਨੇਰ ਹਵੋਰ ਫਾਿਲਕਾ ਫਰੀਦਕੋਟ ਮੁਕਸਰ ਫਰੀਦਪੁਰ ਮੋਗੇ ਦੇ ਪਿੰਡਾਂ 'ਚ ਗਏ ਸੀ ਲੋਕ ਤਰਾ ਤਰਾ ਕਰਦੇ ਆ ਵੀ ਸਾਡੇ ਪਿੰਡ 80% ਕਾਲਾ ਪੀਲੀਆ ਲੋਕਾਂ ਨੂੰ ਸਾਡੇ ਲੋਕ ਕੈਂਸਰ ਨਾਲ ਮਰ ਚੱਲੇ ਸਾਡੇ ਜਵਾਕ ਮਰ ਚੱਲੇ ਬਹਿੰਦੇ ਸ਼ਹਿਰ ਦੇ ਵਿੱਚ ਘੱਟੋ ਘੱਟ 4000 5000 ਹਸਪਤਾਲ ਆ ਤੇ ਹਰ ਇੱਕ ਹਸਪਤਾਲ ਭਰਿਆ ਪਿਆ ਨਕੋਂ ਨਕ ਬਿਮਾਰੀਆਂ ਲੋਕ ਮਰ ਰਹੇ ਐ ਜਵਾਕ ਸਾਡੇ ਪੈਦਾ ਹੁਣੋਂ हट ਗਏ ਲੂਲੇ ਲਗੜੇ ਅੰਨੇ ਕਾਣੇ ਪਹਾ ਜਵਾਕ ਫੈਦਾ ਹੋਣ ਲੱਗੇ ਪਰ ਲੋਕ ਉੱਠ ਕੇ ਨਹੀਂ ਆਏ ਤਿੰਨ ਤਰੀਕ ਨੂੰ 3000 2000 ਬੰਦਾ ਮਸਾਂ ਪਹੁੰਚਿਆ ਜਦੋਂ ਕਿ ਉਸ ਜ਼ਹਿਰ ਨਾਲ 3 ਕਰੋੜ ਲੋਕ ਪੀੜਤਾ ਹੈ ਪੰਜਾਬ ਤੇ ਰਾਜਸਥਾਨ ਦੇ ਇੱਥੇ ਵੀ ਦੇਖ ਲਓ ਹਾਲਾਤ ਇੱਥੇ ਵੀ ਇਹੀ ਹੋਣੇ ਆ ਆਪਾਂ ਅੱਡੋ ਅੱਡੀ ਲੜ ਰਹੇ ਆ ਖਾੜੇ ਪਿੰਡ ਵਾਲੇ ਆਪਣਾ ਮੋਰਚਾ ਖੋਲੀ ਬੈਠੇ ਆ ਅਦਰ ਮੁਸਕਾਬਾ ਥੋੜੇ ਕੋਲੇ ਹੀ ਆ ਉਹ ਵੀ ਮੋਰਚੇ ਖੋਲੀ ਬੈਠਿਆ ਫੈਕਟਰੀ ਦੇ ਖਿਲਾਫ ਹੋਰ ਕਈ ਥਾਵਾਂ ਤੇ ਮੋਰਚੇ ਖੁੱਲੇ ਹੋਏ ਆ ਪਰ ਸਾਰੇ ਲੋਕ ਆਪੋ ਆਪਣੇ ਥਾਵਾਂ ਤੇ ਲੜ ਰਹੇ ਆ ਆਪਾਂ ਇਕੱਠੇ ਨਹੀਂ ਹੋ ਰਹੇ ਮੈਂ ਤਾਂ ਸੋ ਤੋਂ ਵੱਡਾ ਜ਼ਖਾਂਦ ਭਰਾ ਉਹ ਹੀ ਸਮਝਦਾ ਹੈ ਵੀ ਜਿੰਨਾ ਚਿਰ ਸਾਡੇ ਲੋਕ ਨਹੀਂ ਇਕੱਠੇ ਹੋਣਗੇ ਸਾਡੇ ਲੋਕ ਨਹੀਂ ਜਾਗਣਗੇ ਸਾਡੇ ਲੋਕ ਨਹੀਂ ਤੁਰਨਗੇ ਜਿੰਨਾ ਚਿਰ ਇਹ ਜ਼ਿੰਮੇਵਾਰੀ ਅਸੀਂ ਆਪਣੇ ਮੋਢਿਆਂ ਤੇ ਨਹੀਂ ਪਾਉਂਦੇ ਵੀ ਇਹ ਜ਼ਿੰਮੇਵਾਰੀ ਸਾਡੀ ਹੈ ਕੰਮ ਸਾਡਾ ਉਹਨਾਂ ਚਾਰੇ ਮਸਲੇ ਹੱਲ ਨਹੀਂ ਹੋਣੇ ਆ ਸਾਡੇ ਲੋਕ ਐ ਆ ਤੁਸੀਂ ਦੇਖ ਲਿਓ ਆ ਖੜਜੋ ਸਾਲ ਡੂਟ ਸਾਲ ਹੋ ਰਿਹਾ ਕੋਈ ਝੰਡਾ ਚੱਕੂ ਕਾਂਗਰਸੀਆਂ ਦਾ ਕੋਈ ਬੱਕਰ ਵਾਲਿਆਂ ਦਾ ਕੋਈ ਬਾਦਲਾਂ ਦਾ ਕੋਈ ਭੀਜੇਪੀ ਦਾ ਸਾਨੂੰ ਕਿਸੇ ਪਾਣੀ ਨਾਲ ਕੋਈ ਲੈਣਾ ਦੇਣਾ ਨਹੀਂ ਜ਼ਹਿਰਾਂ ਪਾ ਦਿਓ ਕੈਮੀਕਲ ਪਾ ਦਿਓ ਜੋ ਮਰਜ਼ੀ ਕਰੀ ਜਾਓ ਚਾਹੇ ਖੋ ਕੇ ਲੈ ਜਾਓ ਹੋਰ ਸੂਬਿਆਂ ਨੂੰ ਦੇ ਦਿਓ ਚਾਹ ਸਾਡਾ ਪਾਣੀ ਮੁੱਕ ਵੀ ਚੱਲਿਆ ਧਰਤੀ ਹੱਡੋਂ ਵੀ 10-15 ਸਾਲ ਦਾ ਰਹਿ ਗਿਆ ਸਾਨੂੰ ਕੋਈ ਲੈਣਾ ਦੇਣਾ ਨਹੀਂ ਚਾਹ ਸਾਡੀ ਬੋਲੀ ਮਾਰ ਦਿਓ ਚਾਹ ਸਾਡੀ ਧਰਤੀ ਦਾ ਬਲੋ ਤਬਾਹ ਕਰ ਦਿਓ ਚਾਹ ਸਾਡਾ ਇਤਿਹਾਸ ਦਾ ਮਲਿਆ ਮੇੜ ਕਰ ਦਿਓ ਸਾਨੂੰ ਕੋਈ ਲੈਣਾ ਦੇਣਾ ਹੈਗਾ ਤੁਸੀਂ ਇੰਨੀ ਸੰਗਤ ਬੈਠੇ ਹੋ ਮੈਨੂੰ ਦੱਸੋ ਵੀ 10 ਦਸੰਬਰ ਜਿਹਦੇ ਸਰਦਾਰ ਦਿੱਤਾ ਸੀਗਾ ਲੁਧਿਆਣੇ ਦਾ ਹੱਥ ਖੜੇ ਕਦੋਂ ਕਿੰਨੇ ਕ ਪਹੁੰਚੇ ਸੀ ਗਿਣਤੀ ਦੇ ਪੰਜ ਬੰਦੇ ਵਾਹ ਤੁਹਾਡੇ ਅਸੀਂ ਉਹ ਪਿੰਡੋਂ ਚੱਲ ਕੇ ਆਏ 200 ਮੀਲ ਤੋਂ ਤੇ ਇੱਥੋਂ ਲੁਧਿਆਣੇ ਉੱਠ ਕੇ ਨਹੀਂ ਬੰਦੇ ਪਹੁੰਚੇ ਧੰਨਵਾਦ ਆ ਤੁਹਾਡਾ ਜਿਹੜੇ ਗਏ ਹੋ ਪੰਜ ਚਾਰ ਇਹੀ ਦੁਕਾਨ ਤਾਂ ਜੇ ਲੁਧਿਆਣੇ ਮਸਲਾ ਮੁਕਸਰ ਨੂੰ ਆਉਣਾ ਪਊ ਜੇ ਮੁਕਸਰ ਮਸਲਾ ਜਲੰਧਰ ਨੂੰ ਜਾਣਾ ਪਊ ਜੇ ਜਲੰਧਰ ਰਾਲਾ ਪਟਿਆਲੇ ਨੂੰ ਪਹੁੰਚਣਾ ਪਊ ਇੱਕਠੇ ਹੋਣਾ ਪੈਣਾ ਛੋਟੀ ਮੋਟੀ ਗੱਲ ਨਹੀਂ ਹੈਗੀ ਇਹ ਛੋਡੀਆਂ ਨਸਲਾਂ ਦਾ ਖਾਤਮਾ ਹੈ ਇਹ ਛੋਡੀਆਂ ਨਸਲਾਂ ਨਹੀਂ ਪੈਦਾ ਹੋਣੀਆਂ ਅੱਛਾ ਯਾਦ ਰੱਖਿਓ ਅੱਜ ਤਾਂ ਪਤਾ ਨਹੀਂ ਦਿਮਾਗ ਕਿੱਥੇ ਫਿਰਦਾ ਮੈਂ ਲੇਟ ਪਤਾ ਕਿਉਂ ਹੋਇਆ ਮੈਂ ਘੰਟਾ ਲੇਟ ਛੋਡੇ ਕੋਲ ਇਸ ਕਰਕੇ ਹੋ ਗਿਆ ਅਸੀਂ ਰਾਤ ਜਦੋਂ ਬਰਨਾਲੇ ਕੋਲੇ ਆਉਂਦੇ ਸੀ ਨਾ ਮੁੰਡਾ ਉਧਰੋਂ ਸਾਹਮਣੇ ਆਉਂਦਾ ਸੀਗਾ ਤੁਰਿਆ ਆਉਂਦਾ ਹੀ ਮੁੰਡਾ ਖੰਭੇ 'ਚ ਵੱਜਿਆ ਮੋਟਰਸਾਈਕਲ ਪਾਟ ਟੁੱਟ ਗਿਆ ਵਿਚਾਰੇ ਦਾ ਜੜਾਕਾ ਪਿਆ ਪੱਟ ਦਾ ਟੁੱਟ ਗਿਆ ਜਾ ਕੇ ਗੱਡੀ ਰੋਕ ਕੇ ਚੱਕਿਆ ਸੀ ਚੱਕ ਕੇ ਹਸਪਤਾਲ ਦਾਖਲ ਕਰਾਇਆ ਅਸੀਂ ਉਹਨੂੰ ਪੁੱਛਿਆ ਵੀ ਯਾਰ ਨਾ ਤੇਰੇ ਚ ਕੋਈ ਵੱਜਿਆ ਕਾਰਨ ਕੀ ਬਣਿਆ ਤੂੰ ਕਿਵੇਂ ਵੱਜ ਗਿਆ ਕਹਿੰਦਾ ਬਾਈ ਡਿਪਰੈਸ਼ਨ ਦਿਮਾਗ ਤੇ ਬੋਝ ਹੀ ਇੰਨਾ ਸਾਡਾ ਸਰੀਰ ਕਿਤੇ ਤੁਰਿਆ ਫਿਰਦਾ ਦਿਮਾਗ ਕਿਤੇ ਤੁਰਿਆ ਫਿਰਦਾ ਮੈਨੂੰ ਐ ਲੱਗਦਾ ਵੀ ਬਾਹਲਾ ਟਾਈਮ ਨਹੀਂ ਪੈਂਦਾ ਪੰਜਾਂ ਚੌਂ ਸਾਲਾਂ ਚ ਅਸੀਂ ਡਿਪਰੈਸ਼ਨ ਨਾਲ ਹੀ ਕਮਲੇ ਹੋ ਕੇ ਮਰਨ ਲੱਗ ਜਾਾਂਗੇ ਕਾਰਨ ਕੀ ਹੈ ਇੰਨੀ ਭੱਜ ਦੌੜ ਇੰਨਾ ਬੰਦਾ ਭੱਜ ਰਿਹਾ ਕਿੱਥੇ ਜਾਣਾ ਹੈ ਤੂੰ ਬੱਸ ਖੋਜਦੀ ਆ ਕੋ ਰੇਲ ਗੱਡੀ ਫੜਨੀ ਆ ਜਾ ਕੇ ਕੋ ਜਹਾਜ਼ ਫੜਨਾ ਲੈ ਤੇਰੇ ਜਦਰੀ ਭੱਜੀ ਫਿਰਦੇ ਭੱਜੀ ਫਿਰਦੇ ਸਬਰ ਹੀ ਹੈ ਨਹੀਂ ਜੇ ਬਚਣਾ ਚਾਹੁੰਦੇ ਆ ਜੇ ਵਾਕਈ ਆਪਣੀਆਂ ਨਸਲਾਂ ਫਸਲਾਂ ਆਪਣੀ ਧਰਤੀ ਆਪਣੀ ਜ਼ਮੀਨ ਆਪਣੇ ਖਿੱਤੇ ਆਪਣੀ ਸੱਭਿਆਤਾ ਨੂੰ ਬਚਾਉਣਾ ਚਾਹੁੰਦੇ ਹਨ ਆਪਣੀਆਂ ਬੋਲੀਆਂ ਇਤਿਹਾਸ ਨੂੰ ਬਚਾਉਣਾ ਚਾਹੁੰਦੇ ਆ ਤਾਂ ਸਾਨੂੰ ਆਪਣੀਆਂ ਜੜਾਂ ਵੱਲ ਮੁੜਨਾ ਪੈਣਾ ਜੁੜਨਾ ਪੈਣਾ ਇਹ ਸਮਝਣਾ ਪੈਣਾ ਪਾਣੀ ਮੇਰੀ ਆ ਬੋਲੀ ਮੇਰੀ ਆ ਧਰਤੀ ਮੇਰੀ ਆ ਅੱਜ ਪੰਜਾਬੀਆਂ ਦੇ ਅੰਦਰ ਉਹ ਮੋਹ ਮੁਹੱਬਤ ਉਹ ਪਿਆਰ ਆਪਣੀ ਧਰਤੀ ਲਈ ਆਪਣੇ ਲੋਕਾਂ ਲਈ ਆਪਣੇ ਪਾਣੀਆਂ ਲਈ ਆਪਣੀਆਂ ਹਵਾਵਾਂ ਲਈ ਨਹੀਂ ਰਿਹਾ ਇਹ ਮੰਨਣਾ ਪੈਣਾ ਟਾਈਮ ਡਪਾ ਰਹੇ ਆ ਜੇ ਆ ਸੋਡੇ ਦੇ ਨਾਮ ਬਤਾਈ ਤੁਸੀਂ ਖੜੇ ਹੋਗੇ ਕਿਤੇ ਹੋਰ ਆ ਜੋ ਖੜੇ ਹੋ ਜਾਣਗੇ ਉਦੋਂ ਹੀ ਉੱਠਾ ਜਦੋਂ ਅੱਗ ਲੱਗਦੀ ਆ ਕੇ ਸੇਕ ਲੱਗਦਾ ਆ ਕੇ ਪੁੜਿਆਂ ਨੂੰ ਵੀ ਹੁਣ ਤੱਕ ਘਰੇ ਆ ਕੇ ਬੜੀ ਉੱਠ ਖੜੋ ਉਦੋਂ ਉੱਠਦੇ ਆ ਤੇ ਅਸੀਂ ਕਲਪ ਦੇ ਫਿਰਦੇ ਆ ਕਈ ਸਾਲਾਂ ਦੇ ਪੂਰੇ ਪੰਜਾਬ ਚ ਪੰਜਾਬੀਓ ਆਪਾਂ ਮਰ ਚੱਲੇ ਸਾਡੀਆਂ ਨਸਲਾਂ ਫਸਲਾਂ ਕੱਖ ਨਹੀਂ ਇੱਥੇ ਰਹਿਣਾ ਨਾ ਪਾਣੀ ਬਚਣੇ ਆ ਨਾ ਸਾਡਾ ਕੁਝ ਆਉਣ ਵਾਲੇ ਸਮੇਂ ਚ ਇੱਥੇ ਜਵਾਕ ਕਿੱਥੋਂ ਪਦਾ ਹੋਣਗੇ ਆ 11 ਪੀਕੇ ਜਵਾਕ ਪਦਾ ਹੋਣਗੇ ਸੈਂਟਰ ਆਫ ਟੀਕੇ ਨਾਲ ਦਾ ਹੀ ਜਵਾਬ ਲੈਣ ਲੱਗ ਗਏ ਕੋਈ ਬੰਦਾ ਆ ਛੋੜੇ ਇੱਥੇ ਹਾਲਾਤ ਦੇਖੋ ਮੈਂ ਵੀਡੀਓ ਪਾ ਕੇ ਗਿਆ ਸੀਗਾ ਇੱਥੋਂ ਲੈ ਕੇ ਰੋਪੜ ਤੋਂ ਤੇ ਦਰਾਹੇ ਤੱਕ ਛੋੜੇ ਸਾਰੇ ਨੀਲੋਂ ਵਾਲੀ ਨਹਿਰ ਦੇ ਠੇਕੇ ਕਿੰਨੇ ਆ ਹੈਗੇ ਕਿ ਨਹੀਂ ਹੈਗੇ ਤੁਸੀਂ ਵਿਰੋਧ ਕੀਤਾ ਕਦੇ ਉੱਥੇ ਬੋਲੇ ਨਾਲੇ ਕੋਈ ਕਾਨੂੰਨੀ ਨਹੀਂ ਹੈਗੇ ਇਹ ਇਹ ਗੈਰ ਕਾਨੂੰਨੀ ਰੱਖੇ ਹੋਏ ਠੇਕੇ ਆ DFO ਨਾਲ ਮੇਰੀ ਗੱਲ ਹੋਈ ਤਾਂ ਮੈਂ ਪਿੱਛੇ ਵੀਡੀਓ ਪਾ ਕੇ ਗਿਆ ਅੱਜ ਵੀ ਮੈਂ ਆਉਂਦਾ ਹੋਇਆ ਗੱਲ ਕਰਕੇ ਆਇਆ DFO ਨਾਲ ਲੁਧਿਆਣੇ ਨਾਲ ਮੈਂ ਠੇਕੇੰਦਾਂ ਕੀ ਬਣਿਆ ਕਹਿੰਦਾ ਭਾਈ ਅਸੀਂ ਤਾਂ ਪੁਲਿਸ ਮਦਦ ਲਈ ਵੀ ਲਿਖਿਆ ਅਸੀਂ ਚਿੱਠੀਆਂ ਵੀ ਕੱਢਤੀਆਂ ਸਰਕਾਰ ਨੂੰ ਵੀ ਕਹਿਤਾ ਪਰ ਠੇਕੇ ਨਹੀਂ ਚੱਕੇਗੇ ਆਪਾਂ ਵੀ ਉੱਥੇ ਹੀ ਲੰਘਦੇ ਆ ਕੋਲ ਦੀ ਬਾਹਲਾ ਤਾਂ ਵੀ ਵਧੀਆ ਮौज ਜੀ ਲੱਗੀ ਆ ਠੰਡੇ ਥਾਂ ਤੇ ਠੇਕਾ ਲੈ ਕੇ ਪੀ ਲੈਨੇ ਆ ਉੱਥੇ ਬਹਿ ਕੇ ਨਹਿਰ ਦੇ ਉੱਤੇ ਸੋ ਅਸੀਂ ਇਹ ਪੰਜਾਬ ਨੂੰ ਭਰਾਵੋ ਬੇਦਾਵਾ ਲੈ ਕੇ ਦੇ ਹੀ ਬੈਠੇ ਆਂ ਭੱਜ ਰਹੇ ਆਂ ਆਪਣੀ ਲੜਾਈ ਤੋਂ ਆਪਣੇ ਸੰਘਰਸ਼ ਤੋਂ ਸੋ ਅਸ ਦਾ ਸਮਾਂ ਬਹੁਤ ਹੋ ਗਿਆ ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਸੋ ਨੂੰ ਇੰਨਾ ਹੀ ਕਹਿਣਾ ਆਇਆ ਵੀ ਅਸੀਂ ਹਰ ਪੱਖ ਤੋਂ ਸਾਡੀ ਸਮੁੱਚੀ ਟੀਮ ਟੀਮ ਕਾਲੇ ਪਾਣੀਆਂ ਦਾ ਮੋਰਚਾ ਅਸੀਂ ਰੋਪੜ ਤੋਂ ਵਹਿਣ ਸ਼ੁਰੂ ਕੀਤਾ ਸੀ ਫਿਰ ਪੰਜਾਬ ਚੱਲਿਆ ਸ਼ਾਇਦ ਪੰਜਾਬ ਦੇ ਲੋਕ ਮਾੜਾ ਮੋਟਾ ਉੱਠਣ ਪਰ ਸਾਨੂੰ ਇੱਕੋ ਹੀ ਗਲਤ ਆ ਕੇ ਖੜਨਾ ਪੈਣਾ ਕਿ ਅਸੀਂ ਸਾਰਾ ਪੰਜਾਬ ਇਸ ਮਸਲੇ ਨੂੰ ਲੈ ਕੇ ਇਕੱਠੇ ਹੋ ਜਾਈਏ ਤੇ ਨਹੀਂ ਫਿਰ ਹਾਲਾਤ ਇਹ ਜੇ ਆ ਵੀ ਇਹ ਹੁਣ ਅਖਾੜੇ ਦੇ ਵਿੱਚ ਜਿਹੜਾ ਖਾੜੇ ਰੌਲਾ ਪਿਆ ਹੋਇਆ ਜਗਰਾਉ ਕੋਲੇ ਉੱਥੇ ਸਰਕਾਰ ਨੂੰ ਹਾਈ ਕੋਰਟ ਵੱਲੋਂ ਨੋਟਿਸ ਹੋਇਆ ਵੀ 30 ਅਪ੍ਰੈਲ ਤੱਕ ਕਿਸੇ ਵੀ ਤਰੀਕੇ ਦੇ ਨਾਲ ਇਹ ਫੈਕਟਰੀ ਚਾਲੂ ਕਰਾਓ ਜਿਵੇਂ ਜੀਰੇ ਹੋਇਆ ਸੀ ਪਰ ਜੀਰੇ ਪੂਰਾ ਪੰਜਾਬ ਖੜ ਗਿਆ ਤਾਂ ਸਰਕਾਰ ਪਿੱਛੇ हट ਗਈ ਇਹ ਬਹੁਤ ਵੱਡੀਆਂ ਸ਼ਾਸ਼ਾ ਨੇ ਇਹ ਆਮ ਵਰਤਾਰੇ ਨਹੀਂ ਹੈਗੇ ਸੋਡੀ ਧਰਤੀ ਨੂੰ ਤਬਾਹ ਕਰਨਾ ਸੋਡੇ ਕੁਦਰਤੀ ਵਸੀਲਿਆਂ ਨੂੰ ਤਬਾਹ ਕਰਨਾ ਸੋਡੇ ਪਾਣੀਆਂ ਜ਼ਹਿਰਾਂ ਪਾਉਣੀਆਂ ਸੋਡੀ ਜਵਾਨੀ ਨੂੰ ਚਿੱਟੇ ਨਾਲ ਲਾ ਕੇ ਮਾਰਨਾ ਸੋਡੀ ਨੌਜਵਾਨੀ ਦਾ ਪ੍ਰਵਾਸ ਕਰਾ ਕੇ ਪੰਜਾਬ ਤੋਂ ਗੈਰ ਪੰਜਾਬੀਆਂ ਦੇ ਕਬਜੇ ਪੰਜਾਬ ਤੇ ਕਰਾਉਣੇ ਉਹਦੇ ਜ਼ਿੰਮੇਵਾਰ ਵੀ ਅਸੀਂ ਲੋਕ ਆ ਮੈਂ ਮੰਨਦਾ ਆ ਕਿੰਨੇ ਬੰਦੇ ਲੁਧਿਆਣੇ ਦੇ ਅਸੀਂ ਕਿੰਨੇ ਵਾਰੀ ਇੱਥੇ ਆਇਆ ਲੁਧਿਆਣੇ ਦੇ ਬੱਚੇ ਮਹਾਲੀ ਦੇ ਬੱਚੇ ਕਿੰਨੇ ਬੰਦਿਆਂ ਨੇ ਆਪਣੇ ਘਰਾਂ ਦੇ ਵਿੱਚ ਕਮਰੇ ਪਾ ਕੇ ਕਿਰਾਏ ਦਿੱਤੇ ਹੋਏ ਆ ਕਿੰਨੇ ਪਿੰਡਾਂ ਦੇ ਸਰਪੰਚ ਮੋਤਬਰ ਬੰਦੇ ਜਿਹੜੇ ਐਨਓਸੀਆਂ ਲਿਖ ਕੇ ਦਿੰਦੇ ਇਹਨਾਂ ਨੂੰ ਮਤੇ ਪਾ ਕੇ ਦਿੰਦੀਆਂ ਨੇ ਪੰਚਾਇਤਾਂ ਆਪਦੇ ਵੱਲੋਂ ਕੋਈ ਫੈਕਟਰੀ ਲੱਗਣੀ ਹੈ ਉਹਨੂੰ ਕਿੰਨੇ ਕੋਣ ਜ਼ਿੰਮੇਵਾਰ ਕੌਣ ਲੈਂਦਾ ਜ਼ਿੰਮੇਵਾਰੀ ਉਹਦੀ ਕੌਣ ਲਿਖ ਕੇ ਕਿ ਦਿੰਦਾ ਕੌਣ ਮਨਜ਼ੂਰੀ ਦਿੰਦਾ ਪੰਚਾਇਤਾਂ ਦਿੰਦੀਆਂ ਨੇ ਆ ਸਰਪੰਚ ਦਿੰਦੇ ਆ ਆ ਮਾੜੇ ਮੋٹے ਲਾਲਚਾਂ ਦੇ ਪਿੱਛੇ ਆ ਮੁੰਡਾ ਹੁਣੇ ਦੱਸ ਰਿਹਾ ਹੈ ਮੈਨੂੰ ਆ ਖੜਾ ਹੈ ਕਹਿੰਦਾ ਭਾਈ ਫੈਕਟਰੀ ਵਾਲਿਆਂ ਨੇ ਸ਼ਰਾਬ ਸ਼ੁਰੂ ਕਰਤੀ ਪਿੰਡਾਂ 'ਚ ਵੰਡ ਰਹੇ ਐ ਤੇ ਫੈਕਟਰੀ ਹੈ ਕਿਦੀ ਭਾਜਪਾ ਦਾ ਕਹਿੰਦੇ ਖਾਸ ਬੰਦਾ ਤੇ ਹਿਮਾਚਲ ਦੀ ਇੰਡਸਟਰੀ ਦਾ ਕਾਰਖਾਨਾ ਦਾ ਪ੍ਰਧਾਨ ਹੈ ਉਹ ਰਾਣਾ ਗੁਰਜੀਤ ਜੇ ਰੌਲਾ ਪਾਉਂਦਾ ਮੈਂ ਮੱਕੀ ਤੇ ਐਮਐਸਪੀ ਦੇ ਦੂੰਗਾ ਉਹ ਵੀ ਕਹਿੰਦੇ ਕਈ ਵਾਰੀ ਇੱਥੇ ਢੇੜਾ ਮਾਰ ਚੁੱਕਿਆ ਆ ਥੋੜੀ ਜਗ੍ਹਾ ਦੇ ਵਿੱਚ ਉਹ ਫੈਕਟਰੀ ਦੇ ਮਾਲਕ ਨਾਲ ਆ ਕੇ ਪਰ ਛੋਡੇ ਜੋ ਸਾਰੇ ਜਿੰਨੇ ਬੈਠੇ ਆ ਖਲਕਤ ਸੰਗਤ ਬੈਠੀ ਆ ਇਹ ਕੋਈ ਕਾਂਗਰਸੀ ਆ ਕੋਈ ਕਾਲੀਆਂ ਨਾਲ ਆ ਕੋਈ ਬੱਕਰ ਨਾਲ ਆ ਕੋਈ ਫੁੱਲ ਨਾਲ ਆ ਕੋਈ ਪੰਜਾਬ ਨਾਲ ਵੀ ਹੈਗਾ ਕੋਈ ਆਪਣੇ ਪਾਣੀਆਂ ਨਾਲ ਵੀ ਹੈਗਾ ਕੋਈ ਬੋਲੀ ਨਾਲ ਵੀ ਖੜਜੋ ਕਦੇ ਇਹ ਛੋਡੇ ਹਾਲਾਤ ਮੈਂ ਕੱਲ ਵੀ ਇੱਕ ਵੀਡੀਓ ਪਾਈ ਸੀ ਵੀ ਛੱਤਰ ਹਲੇ ਫਿਰੂਗਾ ਹਲੇ ਹਾਲਾਤ ਦੇਖੋ ਕੀ ਬਣਦੇ ਆ ਛੋਡੇ ਇਹਦਾ ਕੁਝ ਵੀ ਨਹੀਂ ਹਲੇ ਸਮਾ ਦੇਖੋ ਕਿੰਨਾ ਮਾੜਾ ਹਲਿਆਉਂਦਾ ਜਿਹੜੇ ਬੰਦੇ ਭਲੇਖਾ ਪਾਲੀ ਬੈਠਿਆ ਵੀ ਅਸੀਂ ਫਲਾਨੀ ਸਰਕਾਰ ਨਾਲ ਆ ਅਸੀਂ ਫਲਾਨੇ ਲੀਡਰ ਨਾਲ ਆ ਸਭ ਤੋਂ ਪਹਿਲਾਂ ਸ਼ਤਰੂਆਂ ਦੇ ਫਿਰਨਾ ਸਭ ਤੋਂ ਪਹਿਲਾਂ ਉਹ ਮਰਨੇ ਆ ਅਸੀਂ ਆਪਣੇ ਵੱਲੋਂ ਹਰ ਪੱਖ ਤੋਂ ਤੁਹਾਡੇ ਨਾਲ ਖੜੇ ਆ ਪਰ ਪਿੰਡੋਂ ਪਿੰਡੀ ਜਾ ਕੇ ਲਾਮਬੰਦੀ ਕਰੋ ਇਹ ਪੂਰੇ ਪੰਜਾਬ ਦਾ ਮਸਲਾ ਹੈ ਇਹ ਇਕੱਲੇ ਚਮਕੌਰ ਸਾਹਿਬ ਹਲਕੇ ਦਾ ਮਸਲਾ ਨਹੀਂ ਆ ਟਾਡੇ ਇਲਾਕੇ ਦਾ ਮਸਲਾ ਨਹੀਂ ਹੈਗਾ ਇਹ। ਉਹ ਚੰਨੀ ਨੂੰ ਵੀ ਫੜੋ ਜਾ ਕੇ ਹੁਣ ਚੰਨੀ ਐਸੇ ਇਲਾਕੇ ਦੀ ਆ ਹੈ। ਇੱਥੋਂ ਚੋਂ ਲੜਦਾ ਚੰਨੀ ਮੁੱਖ ਮੰਤਰੀ ਜਦੋਂ ਜ਼ਮੀਨ ਐਕਵਾਇਰ ਹੋਈ ਆ ਹੈ। ਹੈ? ਪੰਚਾਇਤ ਕੀ ਦੀ ਸੀ? ਤੋਂ ਪੰਚਾਇਤ ਵਾਲਾ ਸਰਪੰਚ ਕਿੱਥੇ ਆ? ਤੇ ਹੁਣ ਕਿੱਥੇ ਆ? ਆਜਾਇਆ ਨਹੀਂ ਸੋਨ ਮੈਂ ਪਹਿਲੇ ਦੱਸਿਆ ਵੀ ਇਹ ਕੰਡੇ ਛੋਡੇ ਸਰਪੰਚਾਂ ਦੇ ਬੀਜੇ ਆ ਇਹਨਾਂ ਦਲਾਲਾਂ ਦੇ ਕੰਡੇ ਬੀਜੇ ਆ ਇਹ ਹੱਦ ਹੋ ਗਈ ਯਾਰ ਚੰਦ ਛਲੜਾ ਪਿੱਛੇ ਕਿਸੇ ਲਾਲਚਾਂ ਪਿੱਛੇ ਮਾੜੇ ਮੋٹے ਉਹਦੇ ਪਿੱਛੇ ਕੋਈ ਲੀਡਰ ਫੋਨ ਚਾ ਕੇ ਮਾੜਾ ਮੋਟਾ ਕੰਮ ਕਰ ਦਿੰਦਿਆ ਇਹਦੇ ਪਿੱਛੇ ਤੁਸੀਂ ਆਪਣੇ ਲੋਕਾਂ ਦਾ ਕਿੱਡਾ ਵੱਡਾ ਧੋਖਾ ਕਰ ਮਾਰ ਰਹੇ ਹੋ ਕਿੱਡੀ ਵੱਡੀ ਦਗਾ ਕਰ ਰਹੇ ਹੋ ਆਪਣੇ ਲੋਕਾਂ ਨਾਲ ਗਦਾਰੀ ਕਰ ਰਹੇ ਹੋ ਸੋ ਹੁਣ ਚੰਨੀ ਨੂੰ ਵੀ ਪੁੱਛੋ ਭਾਈ ਜਾਓ ਇਕੱਠੇ ਹੋ ਕੇ ਚੰਨੀ ਨੂੰ ਵੀ ਆ ਤੇਰੇ ਕੰਡੇ ਬੀਜਿਆ ਬੰਦ ਤੇਰਾ ਗੱਡਿਆ ਇਹ ਆ ਦਸਰਾ ਕੀ ਹੱਲ ਕਰਗੇ ਹੁਣ ਲੈ ਤੇ ਮੈਂ ਸ਼ਰਤ ਕਰਦਾ ਕੱਲ ਨੂੰ ਚੰਨੀ ਆ ਜੇ ਢਾ ਫਿੜਾ ਲਾਉਣਾ ਆ ਸੋਡੇ ਪਿੰਡ ਵਾਲੇ ਕੋਈ ਦਰੀਆਂ ਮਛਾਉਂਦਾ ਫਿਰੂ ਕੋਈ ਸਪੀਕਰ ਸੈੱਟ ਕਰਦਾ ਫਿਰੂ ਕੋਈ ਪਾਣੀ ਪਿਉਂਦਾ ਫਿਰੂ ਘਾਰ ਚੱਕੀ ਫਿਰੂ ਕੋਈ ਬਿਸਕਟ ਖਵਾਉਂਦਾ ਫਿਰੂ ਕੋ ਚਾਹ ਚੱਕੀ ਫਿਰੂ ਕੋਈ ਵੀ ਆ ਜੇ ਚੰਨੀ ਆ ਜੇ ਕੋਈ ਬੋਕਰ ਆਲਾ ਆਜੇ ਕੋਈ ਹੋਰ ਆਜੇ ਬਦਲ ਆਲਾ ਆਜੇ ਐਂ ਕਰਦੇ ਆ ਤਕੜੇ ਹੋ ਕੇ ਲੜੋ ਬਈ ਨਹੀਂ ਤਾਂ ਫਿਰ ਭਰਾਵੋ ਮੈਂ ਤਾਂ ਐਂ ਕਹਿਣਾ ਹੁੰਦਾ ਵੀ ਦੇਖੋ ਜਵਾਕ ਤੁਹਾਡੇ ਬੱਚਾ ਮੋਢੇ ਚੱਕਿਆ ਹੋਊਗਾ ਤੁਹਾਡਾ ਤੇ ਬਿਲਕਦੇ ਫਿਰਦੇ ਹੋਵਾਂਗੇ ਹਸਪਤਾਲਾਂ ਸਾਡੇ ਜਵਾਕ ਨੂੰ ਬਚਾ ਲਓ ਆ ਮੇਰੇ ਕੋਲੇ ਆਉਂਦੇ ਆ ਵਿਚਾਰੇ ਬਹੁਤ ਪਰਿਵਾਰ ਇਹ ਜੇ ਵੀ ਬਾਈ ਸਾਡੇ ਜਵਾਕ ਦੇ 20 ਕਰੋੜ ਦਾ ਟੀਕਾ ਲੱਗਣਾ ਹੈ 15 ਕਰੋੜ ਦਾ ਟੀਕਾ ਲੱਗਣਾ ਹੈ ਵੀਡੀਓ ਪਾ ਦੇ ਸਾਡਾ ਜਵਾਕ ਮਰ ਚਲਿਆ ਪੁੱਛਦਾ ਵੀ ਕਾਰਨ ਕਿਉਂ ਕਹਿੰਦੇ ਪਾਣੀ ਕਰਕੇ ਹੋ ਗਿਆ ਪਾਣੀ ਦੇ ਕੈਮੀਕਲ ਜ਼ਹਿਰਾਂ ਕਰਕੇ ਹੋ ਗਿਆ ਪਰ 15 15 20 ਕਰੋੜ ਦੇ ਠੀਕੇ ਕਿੱਥੋਂ ਲਵਾ ਲਵਾਂਗੇ ਯਾਰ ਨਾਲੇ ਮਸਲਾ ਕੋਈ ਇਕੱਲੇ ਪਿੰਡਾਂ ਵਾਲਿਆਂ ਦਾ ਹੈ ਸ਼ਹਿਰੀ ਪਿੰਡੂ ਅਮੀਰ ਗਰੀਬ ਹਿੰਦੂ ਸਿੱਖ ਮੁ슬ਮਾਨ ਸਭ ਪਾਣੀ ਪੀਂਦੇ ਆ ਯਾਰ ਪਾਣੀ ਲੋੜ ਕੀ ਨੂੰ ਨਹੀਂ ਰੋਜ਼ ਆਪਾਂ ਇੱਥੇ ਗੁਰੂ ਘਰ ਆਉਨੇ ਆ ਮੱਥਾ ਟੇਕਦੇ ਆ ਪਵਣ ਗੁਰੂ ਪਾਣੀ ਪਤਾ ਮਾਤਾ ਧਰਤ ਮਹੱਤ ਪਹਿਲਾ ਪਾਣੀ ਜਿਉ ਹੈ ਜਤਰਾਸ ਕੋਈ ਰੋਜ਼ ਕਰਵਾਨੀ ਆਪਾਂ ਪੜਦੇ ਆ ਸੁਣਦੇ ਆ ਪਰ ਅਮਲ ਕਿੱਥੇ ਐ ਕਿੰਨੇ ਬੰਦੇ ਆਲੇ ਆਪਣੇ ਘਰਾਂ ਚ ਬੋਰ ਕਰਕੇ ਥੱਲੇ ਧਰਤੀ ਹੇਠਾਂ ਪਾਣੀ ਪਾਉਂਦੇ ਹੋਣਗੇ ਹੋਣਗੇ ਘਰਾਂ ਦਾ ਪਾਣੀ ਪਾਉਣਾ ਹੀ ਹੋ ਕਿ ਤਾ ਕਰਤਾਰ ਤੋਂ ਹੌਲੇ ਹੋਗੇ ਕਰਤਾਰ ਦੇ ਬਹੁਤ ਹਲਕੇ ਹੋਗੇ ਕਰਤਾਰ ਮਰ ਕੇ ਸਾਡੇ ਜਿਸ ਕਰਕੇ ਸਾਰਾ ਖਲਾਰਾ ਪੈ ਗਿਆ ਨਾ ਤੇ ਜਿਹੜੇ ਸਾਡੇ ਹਾਲਾਤ ਬਣ ਗਏ ਇੱਕ ਕਰਦਾਰ ਨੂੰ ਭਰਾਵੋ ਸੰਭਾਲਣਾ ਪੈਣਾ ਕਰਦਾਰ ਨੂੰ ਆਪਣੇ ਨੂੰ ਚੱਕਣਾ ਪੈਣਾ ਕਰਦਾਰ ਨੂੰ ਉੱਚਾ ਤੇ ਸੁੱਚਾ ਬਣਾਉਣਾ ਪੈਣਾ ਤਾਂ ਜਾ ਕੇ ਪਾਉਣ ਪਾਣੀ ਧਰਤੀ ਨੇ ਬਚਣਾ ਸੋ ਅਸੀਂ ਆਪਣੇ ਤਰਫੋਂ ਤੁਹਾਡੇ ਨਾਲ ਹਰ ਪੱਖ ਤੋਂ ਨਾਲ ਆ ਪਰ ਮੇਰਾ ਵੀਰ ਤੁਹਾਨੂੰ ਬੇਨਤੀ ਇਹੀ ਹੈ ਵੀ ਇਹ ਛੋਟੀ ਐਡੀ ਗੱਲਬਾਤ ਨਾ ਨਹੀਂ ਗੱਲ ਬਣਨੀ 30 ਤਰੀਕ ਨੂੰ ਜੋਰ ਲਾ ਦਿਓ ਪੂਰਾ ਪਿੰਡੋਂ ਪਿੰਡੀ ਜਾ ਕੇ ਸਪੀਕਰਾਂ ਚ ਬੁਲਾਓ ਪੰਚਾਇਤਾਂ ਨੂੰ ਸਨੇਹ ਦਿਓ ਸਾਰੇ ਲੋਕਾਂ ਨੂੰ ਜਿੰਨੀਆਂ ਜੱਥੇਬੰਦੀਆਂ ਉਹਨਾਂ ਨੂੰ ਸਨੇਹ ਦਿਓ ਸੱਦੋ ਲੋਕਾਂ ਨੂੰ ਕਿ ਮਸਲਾ ਭਰਾਵੋ ਕਿਸੇ ਇੱਕ ਪੰਚਾਇਤ ਦਾ ਨਹੀਂ ਕਿਸੇ ਪਿੰਡ ਦਾ ਨਹੀਂ ਕਿਸੇ ਅਮੀਰ ਗਰੀਬ ਦਾ ਨਹੀਂ ਪਿੰਡੂ ਸ਼ਹਿਰੀ ਦਾ ਨਹੀਂ ਮਸਲਾ ਸਮੁੱਚੀ ਇਨਸਾਨੀਅਤ ਦਾ ਸਾਰੇ ਪੰਜਾਬ ਦਾ ਮਸਲਾ ਹੈ ਆਓ ਜਰਾ ਇਕੱਠੇ ਹੋ ਕੇ ਆਪਾਂ ਇਹ ਇਹ ਨਹੀਂ 200 ਕਿੱਲੇ 135 ਕਿੱਲੇ ਵੱਡੀ ਇੰਡਸਟਰੀ ਵੱਡਾ ਕਾਰਖਾਨਾ ਲਸਿਆ ਜਾ ਰਿਹਾ ਹੈ ਹਾਂ ਅੱਛਾ ਮੱਤੇ ਵਰਾ ਇੱਥੇ ਜੱਕ ਲੈ ਐਦੋ ਬੁੱਢਾ ਦਰਿਆ ਕਿੱਡੀ ਕੁ ਦੂਰ ਜਾਂਦਾ ਅੱਛਾ ਬੁੱਢਾ ਦਰਿਆ ਇੱਥੇ ਹੀ ਐ ਉਹ ਫੈਕਟਰੀ ਹੈ ਹੂੰ ਇਹ ਕਿਹੜਾ ਫੈਕਟਰੀ ਹੈ ਆ ਫੈਕਟਰੀ ਹੈ ਆ ਜਮੀਨ ਬੁੱਢੇ ਨਾਲ ਨਾਲ ਲੱਗਦੀ ਹੈ ਅੱਛਾ ਉਹੀ ਗੱਲ ਆਗਈ ਨੇ ਵੀ ਸਾਰੀ ਇਤਿਹਾਸਕ ਧਰਤੀ ਹੈ ਆਜਾ ਜਿੱਥੇ ਇੱਥੇ ਨਾਲ-ਨਾਲ ਹੈ ਨਹੀਂ ਮਤਿਆਂ ਨਾਲ ਨਹੀਂ ਗੱਲ ਬਣਨੀ 30 ਤਰੀਕ ਨੂੰ ਇਕੱਠ ਵੱਡਾ ਹੋਵੇ ਇੱਥੇ ਤੁਸੀਂ ਉਹ ਤੇ ਜੋਰ ਲਾਓ ਪਿੰਡੋਂ ਪਿੰਡੀ ਜਾ ਕੇ ਲੋਕਾਂ ਨੂੰ ਅਪੀਲ ਕਰੋ ਵੀ ਭਾਈ ਇੱਥੇ 10-15000 ਬੰਦਾ ਇਕੱਠਾ ਹੋਵੇ ਉਦੋਂ ਫੇਰ ਸਰਕਾਰ ਪਿੱਛੇ ਹਟੂ ਜਦੋਂ ਸੋਚਾਂਗੇ ਵੀ 2-400 ਬੰਦਾ ਇਕੱਠਾ ਕਰਕੇ ਨਹੀਂ ਗੱਲ ਬਣਨੀ ਉਹ ਤਾਂ ਉਨਾ ਹੀ ਆਪਣਾ ਬਲ ਝੋਕ ਦੇਣਗੇ 19 ਪੁਲਿਸ ਫੋਰਸ ਲਾ ਕੇ ਲੋਕਾਂ ਨੂੰ ਪਿੱਛੇ ਧੱਕ ਦੇਣਗੇ ਆ ਤੁਸੀਂ ਹੋਰ ਦੇਖੋ ਬਾਈ ਨੇ ਸ਼ਾਇਦ ਦੱਸਿਆ ਹੋਣਾ ਤੋ ਇਹਨੇ ਸੋਨੂੰ ਜਿਹੜੀ ਜਿਹੜਾ ਸੈਂਟਰ ਨੇ ਕਾਨੂੰਨ ਸੋਧ ਕੀਤੀ ਹੈ ਅਮੈਂਡਮੈਂਟ ਕੀਤੀ ਹੈ ਇੱਕ ਵੀ ਪਹਿਲਾਂ ਜਿਹੜਾ ਬੰਦਾ ਪਾਣੀ ਜ਼ਹਿਰ ਪਾਉਂਦਾ ਸੀਗਾ ਉਹਨੂੰ 6 ਸਾਲ ਤੱਕ ਸਜ਼ਾ ਸੀ ਸਾਲ ਤੋਂ ਲੈ ਕੇ 6 ਸਾਲ ਤੱਕ ਸਜ਼ਾ ਸੀ ਹੁਣ ਕੱਲਾ ਜੁਰਮਾਨਾ ਹੋਊਗਾ ਸਜ਼ਾ ਖਤਮ ਹੀ ਕਰਤੀ ਉਹ ਹੀ ਇਹਨਾਂ ਨੇ ਇੱਥੇ ਲਾਗੂ ਕਰਤਾ ਭਾਵੇਂ ਸੋ ਨੇ ਪੰਜਾਬ ਚ ਲਾਗੂ ਕਰਤਾ ਕੀ ਜਿਹੜੀਆਂ ਆਉਣ ਵਾਲੀਆਂ ਵੋਟਾਂ ਨੇ 27 ਦੀਆਂ ਤੁਸੀਂ ਆਪਣੇ ਪਾਣੀਆਂ ਨੂੰ ਲੈ ਕੇ ਵੋਟ ਪਾਓਗੇ ਪੁੱਛੋਗੇ ਗੱਲ ਵੀ ਪਾਣੀਆਂ ਦਾ ਮੁੱਦਾ ਹੈਗਾ ਕਿਤੇ ਜੇ ਡੋਮਿਸਾਈਲ ਦੀ ਅਸੀਂ ਗੱਲ ਕਰਦੇ ਆਂ ਵੀ ਪੰਜਾਬ ਦੇ ਅੰਦਰ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਕਾਨੂੰਨ ਬਣਨਾ ਚਾਹੀਦਾ ਹੈ ਕਿਤੇ ਇਹਦੇ ਬੋਲੋਗੇ ਕੋਈ ਬਾਹਰਲਾ ਬੰਦਾ ਨੌਕਰੀਆਂ ਲੈ ਸਕੇ ਆਕੇ ਜਿਵੇਂ ਦੂਜੇ ਸੂਬਿਆਂ ਦੇ ਕਾਨੂੰਨ ਹੈ ਇਹਦੇ ਕਿਤੇ ਵੋਟ ਪਾਓਗੇ ਖੜ ਕੇ ਸਾਡੀ ਡੈਮੋਗ੍ਰਾਫੀ ਬਦਲੀ ਜਾ ਰਹੀ ਬਦਲ ਚੁੱਕੀ ਆ ਬਦਲੀ ਨੇ ਜਾ ਰਹੀ ਬਦਲੀ ਚੁੱਕੀ ਆ ਅਸੀਂ ਘਟ ਗਿਣਤੀ ਚ ਹੋ ਜਾਣਾ ਥੋੜੇ ਪੱਲੇ ਕੀ ਰਹਿ ਜਾਣਾ ਫਿਰ ਆਪਣੇ ਸੋਚੋ ਸੋਚੋ ਯਾਰ ਹੁਣ ਇਹ ਗੱਲਾਂ ਦਾ ਵੇਲਾ ਨਹੀਂ ਵਿਚਾਰਨ ਦਾ ਵੇਲਾ ਨਹੀਂ ਉੱਠ ਕੇ ਸਾਹਮਣੇ ਮੈਦਾਨ ਚ ਆਉਣ ਦਾ ਵੇਲਾ ਲੜਨ ਦੀ ਲੋੜ ਆ ਸੰਘਰਸ਼ ਦੀ ਲੋੜ ਆ ਸ਼ਾਂਤ ਮੈਥੀ ਤਰੀਕੇ ਨਾਲ ਆਪਾਂ ਸਾਰੇ ਪੰਜਾਬ ਨੂੰ ਇਕੱਠੇ ਕਰਕੇ ਇਹਨਾਂ ਮੁੱਦਿਆਂ ਤੇ ਆਈਏ ਵੀ ਸਾਡਾ ਡੋਮਿਸਾਈਲ ਬਾਹਰਲੇ ਬੰਦਿਆਂ ਲਈ ਜਿਵੇਂ ਹਿਮਾਚਲ ਦਾ ਕਾਨੂੰਨ ਆ, ਰਾਜਸਥਾਨ ਦਾ, ਉੱਤਰਾਖੰਡ ਦਾ ਕਾਨੂੰਨ ਆ ਕੋਈ ਜ਼ਮੀਨ ਆ ਉੱਤਰਾਖੰਡ ਨੇ ਕਾਨੂੰਨ ਪੀਨਾ ਪਹਿਲਾਂ ਬਣਾਇਆ ਕੋਈ ਬਾਹਰਲਾ ਬੰਦਾ ਜਾ ਕੇ ਉਹਦੀ ਜ਼ਮੀਨ ਨਹੀਂ ਲੈ ਸਕਦਾ ਤੇ ਪੰਜਾਬ ਸ਼ਾਮਲਾਟ ਆ ਜਿਹੜਾ ਮਰਜ਼ੀ ਜੋ ਮਰਜ਼ੀ ਕਰੀ ਜਾਵੇ ਇੱਥੇ ਆ ਇਨ੍ਹਾਂ ਮੁੱਦਿਆਂ ਤੇ ਆਪਾਂ ਲੜਗੇ ਨਾ ਕਿ ਗਲੀਆਂ ਬਣਾ ਦਿਓ, ਨਾਲੀਆਂ ਬਣਾ ਦਿਓ, ਉਹ ਸਾਡੇ ਘਰੇ ਚਾਹ ਪੀ ਗਿਆ, ਸਾਡੇ ਭੋਗ ਤੇ ਆ ਗਿਆ, ਸਾਡੇ ਵਿਆਹ ਤੇ ਆ ਗਿਆ, ਅਸੀਂ ਐਂ ਖੁਸ਼ ਹੋਏ ਫਿਰਦੇ ਹੁੰਨੇ ਆ ਮੇਰਾ ਦਾਦਾ ਕਾਂਗਰਸੀ ਸੀਗਾ ਮੇਰਾ ਦੱਪਿਓ ਉਪਕਾਰੀ ਸੀਗਾ ਅਸੀਂ ਤਾਂ ਉਧਰ ਹੀ ਖੜੇ ਆ ਅਸੀਂ ਐਂ ਖੜੇ ਆ ਇਸੇ ਚੀਜ਼ ਨੇ ਸਾਨੂੰ ਮਾਰ ਲਿਆ ਸੋ ਸਾਰਿਆਂ ਦਾ ਧੰਨਵਾਦ ਆ ਤੁਹਾਡਾ ਜਿਹੜੇ ਤੁਸੀਂ ਇਹ ਮੁੱਦਾ ਵੀ ਚੱਕਿਆ ਦੇ ਰਾਏ ਦਰਸਤਾ ਇਸ ਸਮੇਂ ਨਾਲ ਉੱਠ ਖੜੇ ਆ ਹਲੇ ਵੀ ਕੋਈ ਐਟ ਨਹੀਂ ਛੱਡੀ ਹਲੇ ਤਕੜੇ ਹੋ ਜੋ ਸਾਰੇ ਪੰਜਾਬ ਚ ਲਹਿਰ ਲੈ ਕੇ ਜਾਵਾਂਗੇ ਅਸੀਂ ਤਾਂ ਤੁਰ ਹੀ ਹੋਏ ਆ ਸਾਨੂੰ ਵੀ ਤੁਰਨ ਦੀ ਲੋੜ ਆ ਸਾਰੇ ਪਿੰਡਾਂ ਟੀਮਾਂ ਬਣਾ ਕੇ ਜ਼ਿਲ੍ਹਿਆਂ ਟੀਮਾਂ ਬਣਾ ਕੇ ਕਿਉਂਕਿ ਸਭ ਤੋਂ ਵੱਡਾ ਮੁੱਦਾ ਅੱਜ ਪੰਜਾਬ 'ਚ ਹੀ ਬਣਿਆ ਹੋਇਆ ਸਾਰਾ ਪੰਜਾਬ ਦੁਖੀ ਇਸ ਮੁੱਦੇ ਨਾਲ ਲੈ ਕੇ ਸੋਤਾ ਬੰਦੀ ਜ਼ਮੀਨ ਦਾ ਵਰਾ ਪੈ ਗਿਆ ਸੀਗਾ ਸੋਤਾ ਬੰਦੀ ਜ਼ਮੀਨ ਵਿੱਚ ਜੰਦੀ ਸੀਗੀ ਉਹਦੇ ਪਿੰਡਾਂ ਦੇ ਲੋਕ ਆ ਪੜਾ ਕਾਂ ਵਾੜੀ ਨੂੰ ਸੋਤਾ ਬੰਦੀ ਜੁਈ ਉਹ ਵੀ ਐਸੀ ਪਈ ਹੈ ਉਹ ਇੱਕ ਵਾਰੀ ਬਚਾਅ ਹੋ ਗਿਆ ਕੋਈ ਹੋ ਜਾ ਸਰਪੰਚ ਆ ਗਿਆ ਚਾਪਲੂਸ ਕੋਈ ਉਹਨੇ ਫੇਰ ਚੱਕ ਕੇ ਚੱਪਲ ਚੱਟ ਕੋਈ ਸਰਪੰਚ ਨੇ ਫੇਰ ਮਾਰਦਣਾ ਕੰਮ ਸਭ ਤੋਂ ਝੰਡੇ ਝੇਟਲੇ ਬੰਦੇ ਦਾ ਸਰਪੰਚ ਬਣਾਉਨੇ ਆ। ਚੰਗਾ ਬੰਦਾ ਤਾਂ ਆਉਂਦਾ ਹੀ ਨਹੀਂ ਅੱਗੇ। 1100 ਕਿਲੋ ਦੀ ਰਿਕੁਆਇਰਮੈਂਟ ਆ ਤਾਂ ਜੀ। 1100 1100 ਕਿੱਲਾ ਰੋਕਣਾ। 3500 ਕਰੋੜ ਦਾ ਪ੍ਰੋਜੈਕਟ। ਫਿਰ ਤਾਂ ਹੌਲੀ-ਹੌਲੀ ਇੱਥੇ ਅਸੀਂ ਜਦੋਂ ਗਏ ਨਾ ਉੱਥੇ ਆਪਣੇ ਮੱਤੇਵਾੜੇ ਕੋਲੇ ਕਿਹੜਾ ਪਿੰਡ ਸੀ ਭਾਈ ਜੀ ਸਕੀਰਤ ਹੋ? ਤੋਂ ਜਿੱਥੋਂ ਜਿੱਥੇ ਬੁਢੀ ਸਰਪੰਚ ਸੀਗੀ ਸੇਖੋਵਾਲ ਉਹ ਜਿਹਨੇ ਰਾਤ ਨੂੰ ਹੀ ਡੀਸੀ ਨੂੰ ਲਿਖ ਕੇ ਦਿੱਤਾ ਸੀਗਾ ਸੇਖੋਵਾਲ ਸ਼ਹਿਰ ਇਹੋ ਜੇ ਸਰਪੰਚਾਂ ਰਾਤ ਨੂੰ ਲਿਖ ਕੇ ਦੇ ਆਈ ਹਾਂ ਕੀ ਇਹੋ ਜੇ ਸਰਪੰਚਾਂ ਦਾ ਬਾਈਕਾਟ ਹੋਊਗਾ ਪਿੰਡਾਂ ਜੋ ਭਾਂਡਾ ਤਿਆਗਿਆ ਜਾਊਗਾ ਹੋਣ ਵਾਲੀ ਪੰਚਾਇਤ ਤਾਂ ਆਪਣੇ ਨਾਲ ਹੈ ਹੁਣ ਵੀ ਉਹ ਟੁੱਟਾ ਹੈ ਉਹਨਾਂ ਨੇ ਫੋਟੋਆਂ ਦਾ ਲਾ ਦੇ ਨਹਿਰ ਦੇ ਉੱਤੇ ਫਲੈਕਸ ਕਢਾ ਕੇ ਵੀ ਆਹ ਪੰਚਾਇਤ ਦੇ ਕਾਰਨਾਮੇ ਆਉਂਦੇ ਜਾਂਦੇ ਲੋਕ ਦੇਖ ਲਿਆ ਕਰਨਗੇ ਜੇ ਪੰਚਾਇਤੀ ਰਾਤ ਵਿਵਸਥਾ ਖਰਾਬ ਕਰੋ ਬਣਾਉਣੀ ਜ਼ਰੂਰੀ ਹੁੰਦੀ ਹੈ ਸਾਰੇ ਟੰਡਾ ਤੋਂ ਬੇਇਨਸਾਫੀ ਗਰੀ ਵੀ ਤੁਸੀਂ ਗ੍ਰਾਮ ਸਭਾ 'ਚ ਬੁਲਾਓ ਤੇ ਮਤਾ ਪਾਓ ਉਹ ਨਹੀਂ ਕਿਹੜੇ ਯਾਰ ਸਰ ਸਭ ਚਾਪਲੂਸ ਬੰਦੇ ਇਕੱਠੇ ਹੋਏ ਯਾਰ ਚਲੋ ਠੀਕ ਹੈ ਬਾਈ ਧੰਨਵਾਦ ਸਾਡਾ ਸਾਰਿਆਂ ਦਾ 30 ਤਰੀਕ ਨੂੰ ਅਸੀਂ ਪਹੁੰਚਾਂਗੇ ਲੋਕਾਂ ਨੂੰ ਸੁਨੇਹਾ ਵੀ ਲਾਵਾਂਗੇ ਬੱਤ ਬੱਤ ਵੱਡੀ ਗਿਣਤੀ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ ਪਿੰਡ ਢਲੋਰਾ ਢੋਲਰਾ ਜੰਡ ਸਾਹਿਬ ਢੋਲਰਾ ਪਿੰਡ ਢੋਲਰਾ ਜੰਡ ਸਾਹਿਬ ਗੁਰੂ ਘਰ ਇਤਿਹਾਸ ਗੁਰੂ ਘਰਾਂ ਸ਼ਿਮੇਸ਼ਪਤਾ ਦਾ ਇਤਿਹਾਸਕ ਧਰਤੀ ਹੈ ਗੁਰਦੁਆਰਾ ਜੰਡ ਸਾਹਿਬ ਪਿੰਡ ਧੌਲਰਾ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ 30 ਤਰੀਕ ਨੂੰ ਇੱਥੇ ਸਰਕਾਰ ਦੇ ਅਧਿਕਾਰੀ ਆ ਰਹੇ ਆ ਲੋਕਾਂ ਦੀ رائے ਜਾਣਨ ਦੇ ਲਈ ਭਾਈ ਫੈਕਟਰੀ ਲੱਗਣੀ ਚਾਹੀਦੀ ਏ ਕਿ ਨਹੀਂ ਲੱਗਣੀ ਚਾਹੀਦੀ ਪੰਜਾਬ ਦੇ ਲੋਕੋ ਉੱਠ ਕੇ ਦਾ ਵਿਰੋਧ ਕਰੋ ਕਿਉਂਕਿ ਇਹ ਪਾਣੀ ਨੀਲੋਂ ਨਹਿਰ ਦਾ ਪਾਣੀ ਜਿਹੜਾ ਪੂਰੇ ਪੰਜਾਬ 'ਚ ਜਾਂਦਾ ਜਿਹੜੀ ਲੋਪੜ ਤੋਂ ਨਹਿਰ ਆਉਂਦੀ ਆ ਨੀਲੋਂ ਵਾਲੀ ਨਹਿਰ ਵਜਦੀ ਆ ਬਟੰਡੇ ਉਹ ਤਾਂ ਸਾਰੇ ਮਾਲੇ ਵਿੱਚ ਵੀ ਕਈ ਜ਼ਿਲ੍ਹਿਆਂ 'ਚ ਇਹ ਜਾਂਦੀ ਆ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਇੱਥੇ ਪਹੁੰਚੋ ਤਾਂ ਕਿ ਇਹ ਜਿਹੜੀ ਫੈਕਟਰੀ ਪੇਪਰ ਮਿੱਲ ਜਿਹੜੀ ਗੱਤੇ ਦੀ ਫੈਕਟਰੀ ਲੱਗ ਰਹੀ ਹੈ ਜਿਹੜੀ ਕਹਿੰਦੇ ਲਾਲ ਸ਼੍ਰੇਣੀ ਚਾਹੁੰਦੀ ਆ ਸਭ ਤੋਂ ਜ਼ਿਆਦਾ ਜਿਹੜਾ ਕੈਮੀਕਲ ਜਿਹੜਾ ਜ਼ਹਿਰੀਲਾ ਕਰਦੀ ਆ ਪਾਣੀ ਨੂੰ ਇਹ ਸਭ ਤੋਂ ਕਹਿੰਦੇ ਲਾਲ ਸ਼੍ਰੇਣੀ ਦੀ ਫੈਕਟਰੀ ਲੱਗ ਰਹੀ ਹੈ ਸਾਡੇ ਨੇੜੇ ਹਾਂ 6 ਲੱਖ ਲੀਟਰ ਵਾਜ ਨੇ ਦੱਸਿਆ ਕਿ 6 ਲੱਖ ਲੀਟਰ ਪਾਣੀ ਲੈ ਕੇ ਨਹਿਰ ਚੋਂ ਉਹਨੂੰ ਵਰਤ ਕੇ ਹਰ ਰੋਜ਼ 5 ਲੱਖ ਲੀਟਰ 6 ਲੱਖ ਦੇ ਵਿੱਚੋਂ ਵੇਸਟਜ ਨਿਕਲਣਾ ਤੇ ਉਹ ਜਾਣਾ ਕਿੱਥੇ ਆ ਜਾਂ ਨਹਿਰ ਚ ਜਾਂ ਬੁੱਢੇ ਦਰਿਆ ਜਾਂ ਧਰਤੀ ਹੇਠਾਂ ਤਾਂ ਕਿਤੇ ਵੀ ਉਹ ਪਾਣੀ ਗਿਆ ਤੇ ਸਾਡਾ ਖਾਤਮਾ ਹੀ ਹੈ ਸੋ ਆਓ 30 ਤਰੀਕ ਨੂੰ ਧੰਨਵਾਦ ਸਾਰੀ ਸੰਗਤ ਦਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਹ ਬਹੁਤ ਧੰਨਵਾਦ ਸਾਡੇ ਵੀਰ ਲਖਿਆ ਸਿਧਾਨਾ ਜੀ ਜਿਨ੍ਹਾਂ ਨੇ ਬਹੁਤ ਦੂਰੋਂ ਆ ਕੇ ਸੰਗਤਾਂ ਨੂੰ ਸਾਰੀ ਗੱਲਬਾਤ ਆਪਣੇ ਵਿਚਾਰ ਜਿਹੜੇ ਸਾਂਝੇ ਕੀਤੇ ਸੋ ਸਾਡੇ ਪ੍ਰਬੰਧਕ ਵੀਰਾਂ ਵੱਲੋਂ ਬੇਨਤੀ ਹੈ ਸਾਰੀ ਸੰਗਤ